ਯੁੱਧ ਨਸ਼ਿਆਂ ਵਿਰੁੱਧ ਤਹਿਤ ਇਸਤਰੀ ਬਾਲ ਵਿਕਾਸ ਵੱਲੋਂ ਕੀ ਕੀ ਪ੍ਰੋਗਰਾਮ ਜਿਹੜੇ ਆਯੋਜਿਤ?
ਸਰ, ਜਿਵੇਂ ਹੀ ਮੈਂ ਇੱਥੇ ਦੱਸਣਾ ਚਾਹਾਂਗੀ, ਜਿਵੇਂ ਕਿ ਸਾਡੇ ਡਿਪਾਰਟਮੈਂਟ ਦੇ ਨਾਮ ਤੋਂ ਹੀ ਕਲੀਅਰ ਹੋ ਜਾਂਦਾ ਹੈ, ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਪੰਜਾਬ, ਸਾਡੇ ਬਹੁਤ ਹੀ ਇਮਾਨਦਾਰ ਤੇ ਸੁਲਝੇ ਹੋਏ ਮੈਡਮ ਰਤਨਦੀਪ ਕੌਰ ਸੰਧੂ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਮੈਡਮ ਰਾਜਵੰਤ ਕੌਰ, ਬਾਲ ਵਿਕਾਸ ਪ੍ਰੋਜੈਕਟ ਅਫਸਰ ਲੰਬੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਇੱਥੇ ਇਹ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਉਲੀਕਿਆ, ਜਿਸ ਵਿੱਚ ਅਸੀਂ ਇੱਕ ਐਂਟੀ ਡਰੱਗ ਵਾਲ ਵੀ ਬਣਾਈ ਹੈ, ਜਿੱਥੇ ਸਾਰੇ ਯੂਥ ਨੇ ਮਿਲ ਕੇ ਸਿਗਨੇਚਰ ਕੀਤੇ ਆ। ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਪੰਚਾਇਤ ਮਹਿਣਾ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈਗਾ ਤੇ ਮੈਨੂੰ ਇਸ ਗੱਲ ਦਾ ਵੀ ਬਹੁਤ ਖੁਸ਼ੀ ਹੋਈ ਆ ਕਿ ਖੁਦ ਯੂਥ ਨਿਕਲ ਕੇ ਸਾਡੇ ਨਾਲ ਰਲਿਆ ਹੈਗਾ ਤੇ ਸਾਡੇ ਇਸ ਮੂਵਮੈਂਟ ਨੂੰ ਬਹੁਤ ਅੱਛਾ ਸਹਿਯੋਗ ਮਿਲਿਆ। ਤੇ ਬਹੁਤ ਸਰਕਾਰ ਤਾਂ ਦੇਖੋ ਇਨੀਸ਼ੀਏਟਿਵ ਲੈ ਹੀ ਰਹੀ ਹੈ, ਸਾਡੇ ਵਿਭਾਗ ਨੇ ਵੀ ਇਨੀਸ਼ੀਏਟ ਕੀਤਾ ਇਹ ਵੀ ਬਹੁਤ ਵਧੀਆ ਉਪਰਾਲਾ ਹੈਗਾ ਵੀ ਅਸੀਂ ਬੱਚਿਆਂ ਨੂੰ ਕਿਸੇ ਵੀ ਤਰੀਕੇ ਨਾਲ ਇਸ ਨਸ਼ਿਆਂ ਦੀ ਭੈੜੀ ਦਲਦਲ ਵਿੱਚੋਂ ਬਾਹਰ ਕੱਢ ਕੇ ਲਿਆਈਏ।
ਲਗਾਤਾਰ ਸਰਕਾਰ ਵੱਲੋਂ ਵੀ ਇਸ ਤਰੀਕੇ ਦੇ, ਚਾਹੇ ਪੁਲਿਸ ਹੋਵੇ, ਚਾਹੇ ਸਿਵਲ ਪ੍ਰਸ਼ਾਸਨ ਹੋਵੇ, ਉਹਨਾਂ ਵੱਲੋਂ ਵੀ ਜਿਹੜੇ ਲਗਾਤਾਰ ਪ੍ਰੋਗਰਾਮ ਲਿੱਤੇ ਜਾ ਰਹੇ ਨੇ, ਤਾਂ ਉੱਥੇ ਤੁਹਾਡਾ ਕੀ ਅਪੀਲ ਕੀ ਹੈ ਆਮ ਜਨਤਾ ਨੂੰ ਜੀ ਨਸ਼ਿਆਂ ਤੋਂ ਦੂਰ ਕਿਸ ਤਰ੍ਹਾਂ ਦੀ ਆਪਣੀ ਜਵਾਨੀ ਨੂੰ ਬਚਾਉਣਾ?
ਮੈਂ ਇਹੀ ਸਭ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਸਾਡੇ ਨੌਜਵਾਨ ਬੱਚੇ ਆ, ਉਹ ਨਸ਼ਿਆਂ ਨੂੰ ਛੱਡ ਕੇ ਕਿਤਾਬਾਂ ਨਾਲ ਜੁੜਨ ਤਾਂ ਕਿ ਆਪਣੇ ਇੱਕ ਵਧੀਆ ਸਮਾਜ ਦੀ ਉਹ ਸਿਰਜਣਾ ਕਰ ਸਕਣ ਤੇ ਆਪਣੇ ਮਤਲਬ ਭਵਿੱਖ ਨੂੰ ਬਹੁਤ ਵਧੀਆ ਬਣਾ ਸਕਣ।
ਸਾਹਿਬ, ਕਿਸ ਤਰ੍ਹਾਂ ਦਾ ਪਿੰਡ ਦੇ ਵਿੱਚ ਅੱਜ ਪ੍ਰੋਗਰਾਮ ਹੈ ਯੁੱਧ ਨਸ਼ਿਆਂ ਦੇ ਵਿਰੁੱਧ 1+
ਅੱਜ ਜੀ ਬਹੁਤ ਵਧੀਆ ਹੋਇਆ ਜੀ। ਸਭ ਤੋਂ ਮਿਹਰਬਾਨੀ ਹੈ ਜਨਤਾ ਦੀ, ਜੋ ਜਨਤਾ ਸਾਡੇ ਨਾਲ ਚੱਲੀ ਆ। ਅਸੀਂ ਇਹਨਾਂ ਦੇ ਬਾਰੇ, ਨਸ਼ਿਆਂ ਬਾਰੇ ਪੂਰੇ ਇਹਨਾਂ ਦੇ ਨਾਲ ਬੱਚਿਆਂ ਦੇ ਸਾਥ ਦੇਵਾਂਗੇ। ਜੋ ਸਾਥੋਂ ਇਹਨਾਂ ਦੇ ਹੈ, ਜੋ ਵੀ ਸਾਥੋਂ ਮਦਦ ਮੰਗਦੇ, ਅਸੀਂ ਇਹਨਾਂ ਦੇ ਨਾਲ ਦੇਵਾਂਗੇ। ਤੇ ਬਾਕੀ ਅਸੀਂ ਬੱਚਿਆਂ ਦੀ ਖੇਡਾਂ ਲਈ ਇੱਕ ਸਕੂਲ ਬਣਾਇਆ ਹੋਇਆ ਆਪਣੇ ਤੇ ਸਕੂਲ ਦੇ ਵਿੱਚ ਗਰਾਊਂਡ ਬਣਾ ਰਹੇ ਹਾਂ ਜੀ।
ਇੱਕ ਉਹਦੇ ਵਿੱਚ ਜਵਾਕਾਂ ਦੇ ਲਾਇਬ੍ਰੇਰੀ ਬਣਾ ਰਹੇ ਇਹਨਾਂ ਦੇ ਬੱਚਿਆਂ ਲਈ ਪੜ੍ਹਨ ਲਈ। ਇੱਕ ਵਾਟਰ ਬਾਕਸ ਦੇ ਵਿੱਚ ਇਹਨਾਂ ਨੂੰ ਪਾਰਕ ਬਣਾ ਕੇ ਉੱਥੇ ਝੂਲੇ ਲਾ ਕੇ ਦੇ ਰਹੇ ਆ ਬੱਚਿਆਂ ਨੂੰ ਉੱਥੇ ਖੇਡਣ ਲਈ ਇਹਨਾਂ ਦੇ।
ਸਰਕਾਰ ਲਗਾਤਾਰ ਯੁੱਧ ਨਸ਼ਿਆਂ ਦੇ ਵਿਰੁੱਧ, ਸਿਵਲ ਪ੍ਰਸ਼ਾਸਨ ਵੀ ਪ੍ਰਯਾਸ ਕਰ ਰਹੀ ਹੈ, ਪੁਲਿਸ ਵੀ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ। ਬਾਕੀ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਵੀ ਬੇਨਤੀ ਕਰੀ ਆ ਵੀ ਜੋ ਆਪਣੇ ਪੰਚਾਇਤਾਂ ਹੈਗੀਆਂ, ਪਿੰਡਾਂ, ਇਹ ਸਾਨੂੰ ਸਾਥ ਦੇਣ। ਸਾਥ ਦੇਣ ਦੇ ਬਾਅਦ ਜੇ ਪਿੰਡ ਨਸ਼ਾ ਮੁਕਤ ਹੁੰਦਾ, ਉੱਥੇ ਆਪਾਂ ਨੂੰ ਦਿੱਲੀ ਸੱਦ ਕੇ, ਆਪਣਾ ਚੰਡੀਗੜ੍ਹ ਸੱਦ ਕੇ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ ਪਿੰਡ ਨੂੰ। ਇਹ ਮਾਨ ਸਾਹਿਬ ਦੀ ਆਰਡਰ ਹੈ ਜੀ ਵੀ ਤੁਸੀਂ ਇਹ ਕੰਮ ਕਰੋ, ਅਸੀਂ ਤੁਹਾਨੂੰ 1 ਲੱਖ ਰੁਪਏ ਦਾ ਇੱਥੇ ਸੱਦ ਕੇ ਗ੍ਰਾਂਟ ਦਿੱਤੀ ਜਾਊ।
ਸਰ, ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਮਹਿਣਾ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਸਪੈਸ਼ਲੀ ਇਸ ਯੰਗ ਜਨਰੇਸ਼ਨ ਦਾ, ਜਿਹੜੇ ਸਾਡੇ ਨਾਲ ਮੋਢੇ ਤੇ ਮੋਢਾ ਨਾਲ ਜੋੜ ਕੇ ਸਾਡੇ ਨਾਲ ਖੜੇ ਆ ਤੇ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਉਲੀਕਿਆ ਵੀ ਤੇ ਨੇਪਰੇ ਵੀ ਚਾੜ੍ਹ ਲਿਆ। ਸੋ ਸਰਪੰਚ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ।
ਵੀਰੇ, ਕਿੱਥੋਂ ਦਾ ਰਹਿਣ ਵਾਲਾ ਹੈ?
ਹਾਂਜੀ, ਮੇਰਾ ਨਾਮ ਸੁਖਚੈਨ ਸਿੰਘ ਹੈ ਜੀ ਤੇ ਅਸੀਂ ਪਿੰਡ ਮਹਿਣਾ ਦੇ ਰਹਿਣ ਵਾਲੇ ਹਾਂ।
ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਸਿਵਲ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰੋਗਰਾਮ ਲਿਖੇ ਗਏ ਆ ਬਾਲ ਵਿਕਾਸ ਮਹਿਕਮੇ ਵੱਲੋਂ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ।
ਪਿੰਡ ਦੇ ਵਿੱਚ ਇਸ ਤਰ੍ਹਾਂ ਕਿਸ ਤਰ੍ਹਾਂ ਜਿਹੜੀ ਇਹ ਪ੍ਰੋਗਰਾਮ ਨਾਲ ਕ੍ਰਾਂਤੀ ਆ ਸਕਦੀ ਹੈ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ। ਸੀਡੀਪੀਓ ਦਫ਼ਤਰ ਲੰਬੀ ਦਾ ਅਸੀਂ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ ਔਰ ਸਪੈਸ਼ਲੀ ਜਿਹੜੇ ਸਾਡੇ ਆਂਗਣਵਾੜੀ ਦੇ ਸੁਪਰਵਾਈਜ਼ਰ ਹੈਗੇ ਆ ਮੈਡਮ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਡੇ ਪਿੰਡ ਦੇ ਸਰਪੰਚ ਸਾਹਿਬ ਬਲਵੀਰ ਰਾਮ ਜੀ ਮਹਿਣਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸ ਉਪਰਾਲੇ ਦਾ ਚੰਗਾ ਜਿਹੜਾ ਅਸਰ ਹੋਵੇਗਾ ਔਰ ਜਿਹੜੇ ਨੌਜਵਾਨ ਆ ਨਸ਼ਿਆਂ ਖਿਲਾਫ ਜਾਗਰੂਕ ਹੋਣਗੇ ਤੇ ਆਪਣੀ ਜ਼ਿੰਦਗੀ ਸਵਾਰਨਗੇ। ਔਰ ਸਾਡੇ ਜੋ ਪਿੰਡ ਦੇ ਸਰਪੰਚ ਸਾਹਿਬ ਹੈਗੇ ਹਨ, ਇਹਨਾਂ ਵੱਲੋਂ ਪਿੰਡ ਦੇ ਸਕੂਲ ਦੇ ਵਿੱਚ ਗਰਾਊਂਡ ਬਣਾ ਕੇ ਦਿੱਤਾ ਜਾ ਰਿਹਾ ਹੈ ਨੌਜਵਾਨਾਂ ਨੂੰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਾਇਬ੍ਰੇਰੀ ਬਣਾ ਕੇ ਦਿੱਤੀ ਜਾ ਰਹੀ ਹੈ ਔਰ ਜੋ ਸਾਡੇ ਪਿੰਡ ਦਾ ਵਾਟਰ ਵਰਕਸ ਹੈ, ਉਸ ਨੂੰ ਪਾਣੀ ਦੀ ਚੰਗੀ ਸਾਂਭ ਸੰਭਾਲ ਤੇ ਸਫਾਈ ਦੇ ਨਾਲ ਨਾਲ ਉਸ ਨੂੰ ਪਾਰਕ ਦਾ ਰੂਪ ਦਿੱਤਾ ਜਾ ਰਿਹਾ ਹੈ। ਉਸ ਦੇ ਵਿੱਚ ਵੀ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਔਰ ਨੌਜਵਾਨਾਂ ਨੂੰ ਸਾਡਾ ਜੋ ਕਲੱਬ ਹੈਗਾ ਗਾ ਡਾਕਟਰ ਅੰਬੇਦਕਰ ਸਮਾਜ ਵੈਲਫੇਅਰ ਕਲੱਬ, ਅਸੀਂ ਪੂਰੇ ਕਲੱਬ ਵੱਲੋਂ ਨੌਜਵਾਨਾਂ ਨੂੰ, ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਸਵਾਰੋ, ਨਸ਼ਿਆਂ ਤੋਂ ਦੂਰ ਰਹੋ ਔਰ ਆਪਣੇ ਬੱਚਿਆਂ ਨੂੰ ਵੀ ਚੰਗੇ ਪਾਸੇ ਪੜ੍ਹਨ ਕੰਨੀ ਜਾਗਰੂਕ ਕਰੋ। ਔਰ ਜੋ ਕਿ ਬਾਬਾ ਸਾਹਿਬ ਦਾ ਸੁਪਨਾ ਸੀ ਕਿ ਆਪਣੇ ਸਮਾਜ ਨੂੰ ਉੱਪਰ ਚੁੱਕਣਾ ਔਰ ਉਹਨਾਂ ਦਾ ਜੀਵਨ ਪੱਧਰ ਉੱਪਰ ਚੁੱਕਣਾ, ਤਾਂ ਕਿ ਅਸੀਂ ਉਸ ਬੁਲੰਦੀਆਂ ਤੇ ਪਹੁੰਚ ਸਕੀਏ। ਧੰਨਵਾਦ।
ਮੇਰਾ ਨਾਮ ਅਮਨਦੀਪ ਕੌਰ, ਆਂਗਣਵਾੜੀ ਵਰਕਰ, ਪਿੰਡ ਮਹਿਣਾ ਦੀ।
ਕਿੱਥੋਂ ਦੇ ਰਹਿਣ ਵਾਲੇ ਹੋ? ਜੀ, ਕੀ ਕਹਿਣਾ ਚਾਹੋਗੇ, ਯੁੱਧ ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਪਿੰਡ ਦੇ ਵਿੱਚ ਹੋਇਆ, ਅੱਜ ਰੈਲੀ ਕੱਢੀ ਗਈ ਹੈ, ਕਿਸ ਤਰ੍ਹਾਂ?
ਮੈਨੂੰ ਖੁਦ ਬਹੁਤ ਵਧੀਆ ਲੱਗਾ, ਮੈਂ ਇਸ ਮੁਹਿੰਮ ਦਾ ਹਿੱਸਾ ਬਣੀ। ਮੈਨੂੰ ਬਹੁਤ ਆਪਦੇ ਆਪ ਤੇ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਵੀ ਨਸ਼ਿਆਂ ਵਿਰੁੱਧ ਕੁਝ ਕਰ ਰਹੇ ਹਾਂ, ਜਾਗਰੂਕ ਕਰ ਰਹੇ ਹਾਂ। ਲੋਕ ਬਹੁਤ ਮੈਨੂੰ ਲੱਗਦਾ, ਮੈਨੂੰ ਉਮੀਦ ਹੈ ਕਿ ਲੋਕ ਬਹੁਤ ਜਾਗਰੂਕ ਹੋਏ ਹਨ ਇਸ ਦੇ ਪ੍ਰਤੀ, ਨਸ਼ਿਆਂ ਦੇ ਪ੍ਰਤੀ।
ਜੀ, ਤਾਂ ਕੀ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੋਗੇ, ਕੀ ਆਪਦੇ ਵੱਲੋਂ ਇੱਕ ਅਪੀਲ ਕਰਨਾ ਚਾਹੋਗੇ?